ਇੱਕ ਨੌਜਵਾਨ ਨੇ ਆਪਦੀ ਫੋਟੋ ਪਾਈ ਸਿਰਫ ਇਹ ਸਮਝਾਉਣ ਵਾਸਤੇ ਕਿ ਭਾਈ ਜੇ ਤੁਸੀਂ ਹੱਸਣਾ ਭੁੱਲ ਜਾਓਗੇ, ਆਪਣੇ ਆਪ ਨੂੰ ਟਾਈਮ ਨਹੀਂ ਦਿਓਗੇ, ਸਿਰਫ ਕੰਮ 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 ਕਰੋਗੇ ਜਾਂ ਇਸ ਤਰ੍ਹਾਂ ਦੇ ਕਿਸੇ ਸਿਸਟਮ ਦੇ ਵਿੱਚ ਫਸ ਜਾਓਗੇ ਕਿ ਲਾਈਫ ਨਾਂ ਦੀ ਕੋਈ ਚੀਜ਼ ਨਹੀਂ ਰਹੂਗੀ ਤੇ ਫਿਰ ਮੇਰਾ ਇਹ ਹਾਲਾਤ ਹੋਣਗੇ। ਇਹ ਇਹ ਪੂਰੀ ਖਬਰ ਥੋੜ੍ਹੀ ਜਿਹੀ ਖੋਲ੍ਹਿਓ ਸਾਡੇ ਨਾਲ।
ਨਹੀਂ, ਪੂਰੀ ਖਬਰ ਸਭ ਇਹੀ ਹੈ ਜੋ ਉਹਨੇ ਦੱਸਤੀ ਹੈ ਤੇ ਤੁਸੀਂ ਦੱਸਤੀ ਹੈ ਕਿ ਇੱਕ ਆਈ I T graduate ਜਿਹਨੇ ਏ ਆਈ ਦੀ ਆਪਣੀ ਇੱਕ ਸੋਸ਼ਲ ਐਪ ਜਿਹੜੀ ਹੈ ਉਹ ਇੰਟਰੋਡਿਊਸ ਕੀਤੀ ਆ, ਲਾਂਚ ਕੀਤੀ ਹੈ, ਬਹੁਤ ਤਗੜਾ ਕਹਿ ਲਓ ਕਿ ਬੰਦੇ ਨੇ ਇਨੋਵੇਸ਼ਨ ਕੀਤਾ ਹੋਇਆ।
ਹੂੰ ਜੀ। ਹੂੰ
ਪੱਚੀ ਸਾਲ ਦਾ ਸਿਰਫ, ਮਿੱਤਲ ਸਾਹਿਬ ਸ਼ਾਇਦ ਉਹਦਾ ਨਾਮ ਆ, ਸ਼ਾਇਦ ਉਹਦਾ ਨਾਮ
ਜੀ। ਕ੍ਰਿਤਾਰਥ Kritarth Mittal ਜੀ।
ਕਰਤਾਰਥ ਕਿਰਤਾਰਥ Kritarth Mittal ਇਹ ਨਾਮ ਹੈ, ਬਿਲਕੁਲ ਦਰੁਸਤ ਹੈ। ਗੱਲ ਇਹ ਆ ਕਿ ਹੁਣ ਉਹ ਜਿਹੜੀ ਗੱਲ ਕਰ ਰਿਹਾ, ਉਹ ਹਸਪਤਾਲ 'ਚ ਪਿਆ, ਉਹਨੇ ਆਪਣੀ ਫੋਟੋ ਜਿਹੜੀ ਆ ਬਕਾਇਦਾ ਬਿਮਾਰ ਹੋਏ ਦੀ ਪੋਸਟ ਕੀਤੀ ਆ, ਕਿਆ ਮੇਰਾ ਹਾਲ ਦੇਖ ਲਓ ਕਿ ਮੈਂ ਕਾਲਜ ਟਾਈਮ ਹੀ ਪੜ੍ਹਾਈ ਲਿਖਾਈ ਦੇ ਦੌਰਾਨ ਹੀ ਇੱਕ ਗਲਤ ਜੀਵਨ ਸ਼ੈਲੀ ਅਪਣਾ ਲਈ,
ਜੀ। ਹੂੰ ਜੀ। ਹੂੰ ਜੀ।
ਮਤਲਬ ਕਿ ਜਾਗਦੇ ਰਹਿਣਾ, ਟਾਈਮ ਤੇ ਖਾਣਾ ਨਹੀਂ, ਪੀਣਾ ਨਹੀਂ ਹੈ। ਤੇ ਅੱਜ ਇਹ ਆ ਕਿ ਪੰਜਾਂ ਸਾਲਾਂ ਬਾਅਦ ਹੀ ਮੇਰੇ ਸਰੀਰ ਨੇ ਦੱਸ ਦਿੱਤਾ ਕਿ ਹੁਣ ਤੂੰ ਵੀਹ ਦਾ ਨਹੀਂ ਰਿਹਾ, ਪੰਜੀ ਦਾ ਹੋ ਗਿਆ।
ਹੂੰ
ਤੇ ਬਸ ਕਿਉਂਕਿ ਮੈਂ ਸਾਰੀ ਸਾਰੀ ਰਾਤ ਕੰਮ ਕਰੀ ਜਾਂਦਾ ਸੀਗਾ, ਪੰਜ ਘੰਟੇ ਤੋਂ ਵੀ ਘੱਟ ਸੌਂਦਾ ਸੀਗਾ, ਤੇ ਭੋਜਨ ਦਾ ਵੀ ਜਿਹੜਾ ਮੇਰਾ ਟਾਈਮ ਸੀਗਾ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਵੇਲੇ ਕੁਵੇਲੇ ਵਾਲਾ, ਤੇ ਅੱਜ ਮੈਂ ਤੁਹਾਡੇ ਸਾਹਮਣੇ ਆ।
ਜੀ। ਹੂੰ
ਤਾਂ ਗੱਲ ਇਹ ਆ ਕਿ ਸਭ ਉਹਨੇ ਇੱਕ ਆਪਣੀ ਜਿਹੜੀ ਮਿਸਾਲ ਆ ਸਾਰਿਆਂ ਦੇ ਸਾਹਮਣੇ ਰੱਖੀ ਆ ਕਿ ਬਾਈ ਜੇ ਤੁਸੀਂ ਆਪਣੀ ਜੀਵਨ ਸ਼ੈਲੀ 'ਚ ਵਿਗਾੜ ਪੈਦਾ ਕਰ ਲਿਆ, ਡਜ਼ਨਟ ਮੈਟਰ ਤੁਸੀਂ ਵੀਹ ਦੇ ਹੋ, ਪੱਚੀ ਦੇ ਹੋ ਜਾਂ ਅੰਡਰ ਤੀਹ ਹੋ, ਤੁਸੀਂ ਜੱਬ ਜਾਓਗੇ।
ਹੂੰ ਜੀ। ਹੂੰ
ਤਾਂ ਜੀਵਨ ਸ਼ੈਲੀ ਜਿਹੜੀ ਆਪਣੀ ਸਹੀ ਰੱਖੋ। ਜੀਵਨ ਸ਼ੈਲੀ ਇੰਡੀਅਨ ਲੋਕਾਂ ਦੀ ਕਿਹੜੀ ਜੀਵਨ ਸ਼ੈਲੀ ਰਹਿ ਗਈ ਆ? ਜਿਹੜੇ ਲੋਕ ਬਲੈਸਡ ਸਨ ਕਿਸੇ ਟਾਈਮ, ਮੈਂ ਇਹਨਾਂ ਨੂੰ ਬਲੈਸਡ ਮੰਨਦਾ ਸਭ ਇੰਡੀਆ, ਤੁਸੀਂ ਤੁਸੀਂ ਪੰਜਾਬ ਵਾਲੇ ਤਾਂ ਸੁਪਰ ਬਲੈਸਡ ਹੋ, ਪਰ ਕੀ ਕੀ ਹੈ ਸਭ ਕੁਝ ਤੁਸੀਂ ਲੁਟਾ ਬੈਠੇ, ਚੈਨ ਵੀ ਲੁਟਾ ਬੈਠੇ।
ਜੀ। ਹੂੰ ਬਿਲਕੁਲ। ਸਾਂਭਿਆ ਨਹੀਂ, ਬਿਲਕੁਲ ਬਿਲਕੁਲ।
ਇੱਕ ਨਾ ਉੱਨੀ ਸੌ ਪੰਜਾਹ ਵਿੱਚ ਹੀ ਇੱਕ ਸਟੱਡੀ ਕੰਡਕਟ ਕੀਤੀ ਗਈ ਸੀਗੀ, ਦੋ ਵਿਦਵਾਨ ਸਨ, ਉਹਨਾਂ ਨੇ ਸਟੱਡੀ ਜਿਹੜੀ ਹੈ ਉਹ ਕੰਡਕਟ ਕੀਤੀ।
ਜੀ।
ਉਹਦੇ 'ਚ ਉਹਨਾਂ ਨੇ ਡਰਾਈਵਰ ਤੇ ਕੰਡਕਟਰ ਬੱਸ ਦਾ,
ਜੀ।
ਇਹਨਾਂ ਦੀ ਤੁਲਨਾਤਮਕ ਸਰੀਰਕ ਸਥਿਤੀ ਜਾਂਚੀ ਸੀ, ਜਾਂ ਕਹਿ ਲਓ ਕਿ ਇੱਕ ਕੈਬ ਡਰਾਈਵਰ ਹੈ, ਇੱਕ ਕੋਈ ਬੰਦਾ ਜਿਹੜਾ ਫੇਰੀ ਲਾਉਣ ਵਾਲਾ ਹੈ।
ਹੂੰ ਜੀ। ਜੀ।
ਤਾਂ ਉਹਨਾਂ ਨੇ ਪਾਇਆ ਸੀਗਾ ਕਿ ਇੱਕੋ ਬੱਸ 'ਚ ਡਰਾਈਵਰ ਹੈ, ਇੱਕੋ ਬੱਸ 'ਚ ਕੰਡਕਟਰ ਹੈ, ਤਾਂ ਦੋਨਾਂ ਦਾ ਕਹਿ ਲਓ ਕਿ ਜਿਹੜਾ ਲਾਈਫ ਸਟਾਈਲ ਹੈ ਵੱਖਰਾ, ਦੋਨਾਂ ਨੂੰ ਬਿਮਾਰੀ ਲੱਗਣ ਦੀ ਕਹਿ ਲਓ ਕਿ ਜੋ ਸੰਭਾਵਨਾ ਵਾਧ ਘਾਟ ਹੈ।
ਹੂੰ ਲਾਈਫਸਟਾਈਲ ਵੱਖਰਾ ਹੈ। ਹੂੰ
ਇੱਕੋ ਬੱਸ 'ਚ ਜੌਬ ਕਰਦੇ ਨੇ ਕਿਉਂਕਿ ਇੱਕ ਦੀ ਸਿਟਿੰਗ ਜੌਬ ਹੈ।
ਜੀ। ਹੂੰ ਹੂੰ ਹੂੰ
ਇੰਡੀਆ ਵਾਲਿਆਂ ਦਾ ਹਜ਼ੂਰ ਹਾਲ ਇਹ ਆ ਅੰਕੜੇ ਬੋਲਦੇ ਨੇ, ਮੈਂ ਇਹਦੇ ਤੇ ਬਹੁਤ ਸਟੱਡੀ ਕਰਦਾ।
ਜੀ।
ਮੈਂ ਮੇਰਾ ਮਤਲਬ ਕਿ ਮੇਰਾ ਕਹਿ ਲਓ ਜਨੂਨ ਹੈ ਸਰੀਰ ਪ੍ਰਤੀ ਜਾਂ ਇਹ ਸਭ ਕੁਝ ਹੈ।
ਬਿਲਕੁਲ ਜੀ।
ਤਾਂ ਇੰਡੀਆ ਦਾ ਜਿਹੜਾ ਅੰਕੜਾ ਹੈ ਸਾਹਿਬ, ਉਹ ਡਰਾਵਣਾ ਹੈ ਕਿ ਇੰਡੀਆ ਦੀ ਜੇ ਤੁਸੀਂ ਦੇਖੋਗੇ ਅੱਠ ਕਰੋੜ ਤੇ ਵਸੋਂ ਜਿਹੜੀ ਆ ਉਹ ਸ਼ੂਗਰ ਨਾਲ ਪੀੜਤ ਹੈ।
ਹੂੰ। ਬਿਲਕੁਲ ਬਿਲਕੁਲ।
ਦਿਲ ਦੇ ਮਰੀਜ਼ ਦੁਨੀਆ ਦੇ ਸੱਠ ਫੀਸਦ ਇੱਥੇ ਪਏ ਨੇ।
ਜੀ।
ਵੀਹ ਤੋਂ ਤੀਹ ਫੀਸਦ ਵਸੋਂ ਜਿਹੜੀ ਹੈ ਉਹ ਐਂਗਜ਼ਾਇਟੀ ਵਗੈਰਾ ਦਾ ਸ਼ਿਕਾਰ ਹੈ। ਲੈ ਕੀ ਕੀ ਕਸਰ ਰਹਿ ਗਈ? ਉਹਦਾ ਵੱਡਾ ਕਾਰਨ ਕੀ ਹੈ?
ਹੂੰ।
ਪੱਚੀ ਪਰਸੈਂਟ ਪੁਰਸ਼ ਤੇ ਤੇਈ ਪਰਸੈਂਟ ਔਰਤਾਂ ਜਿਹੜੀਆਂ ਓਵਰਵੇਟ ਨੇ, ਮੋਟਾਪੇ ਦਾ ਸ਼ਿਕਾਰ ਨੇ।
ਜੀ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹਦਾ ਇੱਕੋ ਕਾਰਨ ਹੈ ਕਿ ਜਿਹੜੀ ਹਫਤੇ 'ਚ ਮਿਨੀਮਮ ਤੁਹਾਡੀ ਇੱਕ ਸੌ ਪੰਜਾਹ ਮਿੰਟ ਦੀ ਜਾਂ ਦੋ ਸੌ ਮਿੰਟ ਦੀ ਐਕਸਰਸਾਈਜ਼ ਹੋਣੀ ਚਾਹੀਦੀ ਹੈ, ਉਹ ਹੈ ਨਹੀਂ।
ਜੀ।
ਤਾਂ ਜਿਹੜੀ ਇਹ ਮਿਨੀਮਮ ਹੈ ਫਿਜ਼ੀਕਲ ਐਕਟੀਵਿਟੀ ਜਿਹੜੀ ਇੰਨੀ ਵੀ ਨਹੀਂ ਹੁੰਦੀ, ਤਾਂ ਉਹਨੂੰ ਬੋਲਦੇ ਆ ਕਹਿ ਲਓ ਕਿ ਇਹ ਗੈਰ ਸਰਗਰਮ ਬਾਡੀ ਆ।
ਉਹ ਹੈ ਨਹੀਂ ਬਿਲਕੁਲ। ਹੂੰ। ਜੀ।
ਇਹ ਮੈਂ ਪੋਸਟ ਵੀ ਪਾਈ ਸੀ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ, ਹਾਂ, ਨਾਨ ਐਕਟਿਵ।
ਨਾਨ ਐਕਟਿਵ ਹੈ ਨਾ।
ਤਾਂ ਇਹ ਸਾਡੀ ਤਕਰੀਬਨ ਅੱਧੀ ਵਸੋਂ ਆ, ਤਕਰੀਬਨ ਅੱਧੀ ਵਸੋਂ ਕਿ ਜਿਹੜੀ ਇੰਨਾ ਵੀ ਨਹੀਂ ਕਰ ਰਹੀ।
ਜੀ। ਹੂੰ ਹੂੰ।
ਸੋ ਜਦੋਂ ਸਾਡੇ ਦੇਸ਼ ਦੇ ਜਾਂ ਕਹਿ ਲਓ ਕਿ ਉਸ ਮੁਲਕ ਦੇ ਜਿਹਨੂੰ ਬਲੈਸਡ ਲੋਕਾਂ ਦਾ ਮੁਲਕ ਕਹਿ ਸਕਦੇ ਆ, ਜਦੋਂ ਇੱਥੇ ਹਾਲਤ ਇਹੋ ਜਿਹੀ ਆ ਤਾਂ ਫਿਰ ਇਹੋ ਜਿਹੇ ਰਿਜ਼ਲਟ ਆਉਣਗੇ।
ਜੀ।
ਇਸ ਮੁੰਡੇ ਨੇ ਇੰਨਾ ਕਿ ਆਪਣੀ ਗੱਲ ਬਾਹਰ ਕੱਢ ਕੇ ਬਹੁਤ ਵਧੀਆ ਕੀਤਾ।
ਹੂੰ। ਜੀ। ਬਿਲਕੁਲ।
ਘੱਟੋ ਘੱਟ ਉਹਦੇ ਨਾਲ ਦੇ ਜਿਹੜੇ ਪੜ੍ਹਾਕੂ ਨੇ ਜਾਂ ਉਹਨੂੰ ਫੋਲੋ ਕਰਨ ਵਾਲੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਸਿੱਖਣ ਨੂੰ ਮਿਲੇ ਕਿ ਸਿੱਖਿਆ ਜਾਂ ਕਹਿ ਲਓ ਕਿ ਜੋ ਆਪਣੀ ਤਰੱਕੀ ਹੈ ਜਾਂ ਜੋ ਆਪਣੇ ਗੋਲ ਨੇ ਉਹ ਆਪਣੀ ਜਗ੍ਹਾ ਤੇ ਆ, ਪਰ ਸਰੀਰ ਆਪਣੀ ਜਗ੍ਹਾ ਤੇ ਆ।
ਜੀ, ਸਿੱਖਣਗੇ ਜ਼ਰੂਰ। ਜੀ। ਹੂੰ। ਸਰੀਰ ਆਪਣੀ ਜਗ੍ਹਾ। ਮਿੰਟੂ ਜੀ ਇਜਾਜ਼ਤ
ਹਾਂਜੀ ਹਾਂਜੀ, ਉਹਦੇ ਵਾਸਤੇ ਵੀ ਟਾਈਮ ਕੱਢੋ, ਮਤਲਬ ਕਿ ਸਰੀਰ ਵਾਸਤੇ ਵੀ ਟਾਈਮ ਕੱਢਣਾ ਚਾਹੀਦਾ ਹੈ।
ਜੀ ਇਜਾਜ਼ਤ ਦਿਓ ਤੇ ਮੈਂ ਵੀ ਇੱਕ ਛੋਟੀ ਜਿਹੀ ਗੱਲ ਸੁਣਾ ਦਿਆਂ।
ਤੇ ਹਾਂਜੀ ਹਾਂਜੀ, ਜ਼ਰੂਰ ਦੱਸੋ ਜੀ, ਜ਼ਰੂਰ ਦੱਸੋ
ਓਸ਼ੋ ਨੇ ਇੱਕ ਕਹਾਣੀ ਸੁਣਾਈ ਸੀ, ਕਹਿੰਦੇ ਕਿ ਇੱਕ ਮਰੀਜ਼ ਡਾਕਟਰ ਦੇ ਕੋਲੇ ਚਲਾ ਗਿਆ।
ਜੀ।
ਉਹਨੂੰ ਜਾ ਕੇ ਕਹਿੰਦਾ ਕਿ ਮੇਰੀ ਸਿਹਤ ਠੀਕ ਨਹੀਂ, ਜਿਵੇਂ ਇਹ ਮੁੰਡਾ ਦੱਸ ਰਿਹਾ ਸੀ ਕਿ ਮੈਨੂੰ ਇੱਦਾਂ ਇੱਦਾਂ ਕਰਕੇ ਪ੍ਰੋਬਲਮਸ ਹੋ ਗਈਆਂ ਨੇ।
ਜੀ ਜੀ।
ਡਾਕਟਰ ਨੇ ਉਹਦੀ ਪੂਰੀ ਜਾਂਚ ਕਰੀ ਸਰੀਰ ਦੀ, ਉਹਨੂੰ ਕੋਈ ਰੋਗ ਨਜ਼ਰ ਨਹੀਂ ਆਇਆ। ਉਹਨੇ ਕਿਹਾ ਕਿ ਭਾਈ ਤੂੰ ਇੱਦਾਂ ਕਰਕੇ ਨਾ ਫਲਾਣੀ ਥਾਂ 'ਤੇ ਇੱਕ ਸ਼ੋਅ ਚੱਲ ਰਿਹਾ, ਕੋਈ ਕਮੇਡੀ ਸ਼ੋਅ ਚੱਲ ਰਿਹਾ, ਤੂੰ ਉੱਥੇ ਜਾ ਅਤੇ ਤੇਰੇ ਸਰੀਰ ਦੇ ਜਾਂ ਤੈਨੂੰ ਕਮੀ ਸਿਰਫ ਇਸ ਗੱਲ ਦੀ ਹੈ ਕਿ ਤੂੰ ਹੱਸ ਨਹੀਂ ਰਿਹਾ, ਤੂੰ ਖੁੱਲ੍ਹ ਨਹੀਂ ਰਿਹਾ, ਤੂੰ ਆਪਣੇ ਆਪ ਨੂੰ ਟਾਈਮ ਨਹੀਂ ਦੇ ਰਿਹਾ।
ਹੂੰ
ਤੂੰ ਉੱਥੇ ਜਾ, ਉਹਦੇ ਸ਼ੋਅ ਦੇ ਵਿੱਚ ਹੱਸ, ਜਿੰਨਾ ਤੂੰ ਹੱਸੇਗਾ ਤੇਰੇ ਰੋਗ ਦੂਰ ਹੋ ਜਾਣੇ ਆ।
ਹੂੰ ਵਾਕਿਆ ਸਹੀ ਹੈ, ਸਹੀ ਹੈ ਜੀ।
ਉਹ ਬੰਦੇ ਨੇ ਅੱਗੋਂ ਕੀ ਕਿਹਾ, ਕਹਿੰਦਾ ਕਿ ਭਾਈ ਜਿਹੜੇ ਤੁਸੀਂ ਕਮੇਡੀਅਨ ਸ਼ੋਅ ਕਰਨ ਵਾਲੇ ਬੰਦੇ ਦੀ ਗੱਲ ਕਰ ਰਹੇ ਹੋ ਨਾ, ਉਹ ਮੈਂ ਹੀ ਹਾਂ, ਮੈਂ ਹੀ ਉੱਥੇ ਕਮੇਡੀ ਸ਼ੋਅ ਕਰਦਾ,
ਜੀ। ਅੱਛਾ, ਉਹ ਕਮੇਡੀਅਨ ਹੀ ਮੈਂ ਆ, ਰੋ ਮੈਂ ਵੀ ਰੋਗੀ ਹਾਂ ਗੱਲ
ਕਮੇਡੀਅਨ ਹੀ ਮੈਂ ਆ ਜੀ। ਅਤੇ ਓਸ਼ੋ ਫਿਰ ਉਹੀ ਗੱਲ ਸਮਝਾਉਂਦਾ ਉੱਥੇ, ਕਹਿੰਦਾ ਕਿ ਭਾਈ ਤੁਸੀਂ ਦੂਜਿਆਂ ਨੂੰ ਦੂਜਿਆਂ ਵਾਸਤੇ ਕੰਮ ਕਰ ਰਹੇ ਹੋ, ਦੂਜਿਆਂ ਨੂੰ ਹਸਾ ਰਹੇ ਹੋ, ਆਪਦੇ ਵਾਸਤੇ ਕੁਛ ਨਹੀਂ।
ਹੂੰ ਤੇ ਆਪ ਦੇ ਵਾਸਤੇ ਤੁਸੀਂ ਕੁਛ ਨਹੀਂ ਕਰਦੇ। ਨਹੀਂ ਸਭ ਇਹ ਜ਼ਰੂਰੀ ਆ। ਮੈਂ ਤਾਂ ਦੇਖੋ ਮੇਰਾ ਬੜਾ ਸਕੇਜੂਲ ਟਾਈਟ ਆ, ਪਰਮਾਤਮਾ ਨੇ ਚਲੋ ਇਹ ਇੱਕ ਡਿਊਟੀ ਲਾਈ ਆ ਤੇ ਇਹ ਇਹ ਕਹਿ ਲਓ ਕਿ ਰਹਿਮਤ ਆ ਉਹਦੀ ਕਿ ਇੰਨਾ ਕੰਮ ਦਿੱਤਾ, ਕਿਉਂਕਿ ਕੰਮ ਦੇ ਨਾਲ ਹੀ ਬਈ ਜੈ ਜੈਕਾਰ ਆ।
ਜੀ। ਬਿਲਕੁਲ। ਜੀ। ਬਿਲਕੁਲ ਬਿਲਕੁਲ। ਹੂੰ।
ਤਾਂ ਪਰ ਬਾਵਜੂਦ ਇਸ ਦੇ ਤੁਹਾਨੂੰ ਪਤਾ ਨਾ ਕਿ ਮੇਰਾ ਇੱਕ ਘੰਟਾ ਜਿਹੜਾ ਇੱਕ ਘੰਟਾ ਮੈਂ ਹੁਣ ਇਹ ਨਹੀਂ ਦੱਸਣਾ ਕਿਹਦੇ ਨਾਲ, ਵੀ ਮੇਰਾ ਕੋਈ ਨਾ ਕੋਈ ਯਾਰ ਬੇਲੀ ਆਉਣਾ, ਇੱਕ ਘੰਟਾ ਸੀ ਬੈਠਣਾ, ਗੱਲਾਂ ਬਾਤਾਂ ਆਪਦੀਆਂ ਕਰਨੀਆਂ।
ਪੱਕਾ ਪੱਕਾ। ਜੀ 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 ਜੀ। ਹੂੰ।
ਤਕਰੀਬਨ ਦਿਨ ਦਾ ਇਹ ਅਸੂਲ ਆ ਕਿ ਹੋਰ ਤੇ ਕਿਤੇ ਜਾ ਨਹੀਂ ਸਕਦੇ।
ਜੀ।
ਪੁਰਾਣਾ ਕੋਈ ਯਾਰ ਦੋਸਤ, ਇੱਕ ਤਾਂ ਮੇਰਾ ਪੱਕਾ ਯਾਰ ਦੋਸਤ ਹੈ ਨਾ, ਉਹਨੇ ਤਾਂ ਘੰਟੀ ਖੜਕਾ ਖੜਕਾ ਦੇਣੀ ਹੈ, ਬਸ ਟਾਈਮ ਹੁੰਦੇ ਆ। ਤਾਂ ਯਾਰ ਦਿਓ ਟਾਈਮ, ਖੁਸ਼ ਰਹੋਗੇ, ਖੁਸ਼ ਰਹੋਗੇ, ਚੰਗੇ ਰਹੋਗੇ।
ਜੀ। ਪਾਤਰ ਸਾਹਿਬ ਦਾ ਪਾਤਰ ਸਾਹਿਬ ਦਾ ਸ਼ੇਅਰ ਸੀ ਨਾ ਕਿ ਦਿਲ ਖੋਲ੍ਹਿਆ ਹੁੰਦਾ ਜੇ ਯਾਰਾਂ ਦੇ ਨਾਲ, ਤੇ ਅੱਜ ਖੋਲ੍ਹਣਾ ਪੈਂਦਾ ਹਥਿਆਰਾਂ ਦੇ ਨਾਲ।
ਯਾਰਾਂ ਨਾਲ ਖੋਲਣਾ ਪੈਂਦਾ, ਔਜ਼ਾਰਾਂ ਦੇ ਨਾਲ, ਔਜ਼ਾਰਾਂ ਹਥਿਆਰਾਂ ਦੇ ਨਾਲ, ਏ ਕੇ ਸੰਤਾਲੀ ਨਾਲ ਥੋੜੀ ਖੋਲਣਾ, ਔਜ਼ਾਰਾਂ ਦੇ ਨਾਲ ਜਿਹੜੇ ਉਹ ਕੈਂਚੀ ਕੁੰਚੀ ਹੁੰਦੀ ਜੀ।
ਔਜ਼ਾਰਾਂ ਦੇ ਨਾਲ। ਜੀ ਜੀ ਜੀ, ਔਜ਼ਾਰਾਂ ਦੇ ਨਾਲ, ਬਿਲਕੁਲ ਬਿਲਕੁਲ। ਜੀ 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 ਜੀ। ਲਓ ਜੀ, ਇੱਕ ਨੌਜਵਾਨ ਨੇ ਆਪਦੀ ਫੋਟੋ ਪਾਈ ਸਿਰਫ ਇਹ ਸਮਝਾਉਣ ਵਾਸਤੇ ਕਿ ਭਾਈ ਜੇ ਤੁਸੀਂ ਹੱਸਣਾ ਭੁੱਲ ਜਾਓਗੇ, ਆਪਣੇ ਆਪ ਨੂੰ ਟਾਈਮ ਨਹੀਂ ਦਿਓਗੇ, ਸਿਰਫ ਕੰਮ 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 ਕਰੋਗੇ ਜਾਂ ਇਸ ਤਰ੍ਹਾਂ ਦੇ ਕਿਸੇ ਸਿਸਟਮ ਦੇ ਵਿੱਚ ਫਸ ਜਾਓਗੇ ਕਿ ਲਾਈਫ ਨਾਂ ਦੀ ਕੋਈ ਚੀਜ਼ ਨਹੀਂ ਰਹੂਗੀ, ਤੇ ਫਿਰ ਮੇਰਾ ਇਹ ਹਾਲਾਤ ਹੋਣਗੇ। ਇਹ ਇਹ ਪੂਰੀ ਖਬਰ ਥੋੜ੍ਹੀ ਜਿਹੀ ਖੋਲ੍ਹਿਓ ਸਾਡੇ ਨਾਲ।
ਨਹੀਂ, ਪੂਰੀ ਖਬਰ ਸਭ ਇਹੀ ਹੈ ਜੋ ਉਹਨੇ ਦੱਸਤੀ ਹੈ ਤੇ ਤੁਸੀਂ ਦੱਸਤੀ ਹੈ ਕਿ ਇੱਕ ਆਈ I T graduate ਜਿਹਨੇ ਏ ਆਈ ਦੀ ਆਪਣੀ ਇੱਕ ਸੋਸ਼ਲ ਐਪ ਜਿਹੜੀ ਹੈ ਉਹ ਇੰਟਰੋਡਿਊਸ ਕੀਤੀ ਆ, ਲਾਂਚ ਕੀਤੀ ਹੈ, ਬਹੁਤ ਤਗੜਾ ਕਹਿ ਲਓ ਕਿ ਬੰਦੇ ਨੇ ਇਨੋਵੇਸ਼ਨ ਕੀਤਾ ਹੋਇਆ।
ਹੂੰ। ਜੀ। ਹੂੰ।
ਪੱਚੀ ਸਾਲ ਦਾ ਸਿਰਫ, ਮਿੱਤਲ ਸਾਹਿਬ ਸ਼ਾਇਦ ਉਹਦਾ ਨਾਮ ਆ, ਸ਼ਾਇਦ ਉਹਦਾ ਨਾਮ
ਜੀ। ਕ੍ਰਿਤਾਰਥ Kritarth Mittal.
ਕਰਤਾਰਥ ਕਿਰਤਾਰਥ Kritarth Mittal ਇਹ ਨਾਮ ਹੈ, ਬਿਲਕੁਲ ਦਰੁਸਤ ਹੈ।
ਜੀ।
ਗੱਲ ਇਹ ਆ ਕਿ ਹੁਣ ਉਹ ਜਿਹੜੀ ਗੱਲ ਕਰ ਰਿਹਾ, ਉਹ ਹਸਪਤਾਲ 'ਚ ਪਿਆ, ਉਹਨੇ ਆਪਣੀ ਫੋਟੋ ਜਿਹੜੀ ਆ ਬਕਾਇਦਾ ਬਿਮਾਰ ਹੋਏ ਦੀ ਪੋਸਟ ਕੀਤੀ ਆ, ਕਿਆ ਮੇਰਾ ਹਾਲ ਦੇਖ ਲਓ ਕਿ ਮੈਂ ਕਾਲਜ ਟਾਈਮ ਹੀ ਪੜ੍ਹਾਈ ਲਿਖਾਈ ਦੇ ਦੌਰਾਨ ਹੀ ਇੱਕ ਗਲਤ ਜੀਵਨ ਸ਼ੈਲੀ ਅਪਣਾ ਲਈ।
ਜੀ। ਹੂੰ। ਜੀ। ਹੂੰ। ਜੀ।